ਚੋਰਾਂ ਦੇ ਨਿਸ਼ਾਨੇ ਤੇ ਸ਼ਾਹੀ ਸ਼ਹਿਰ ਪਟਿਆਲਾ, ਸਰਕਾਰੀ ਖੰਭੇ ਕੀਤੇ ਗਾਇਬ। ਸਵਾਲਾਂ 'ਚ ਪੁਲਿਸ ਦੀ ਕਾਰਗੁਜ਼ਾਰੀ। ਸ਼ਾਹੀ ਸ਼ਹਿਰ ਪਟਿਆਲਾ ਖੂਬਸੂਰਤੀ ਪੱਖੋਂ ਉਂਝ ਤਾਂ ਨਮੂਨੇ ਦਾ ਸ਼ਹਿਰ ਹੈ, ਪਰ ਇੰਨੀ ਦਿਨੀ ਸ਼ਹਿਰ ਵਿੱਚ ਸਰਗਰਮ ਚੋਰ ਇਸ ਦੀ ਖੂਬਸੂਰਤੀ ਨੂੰ ਖੋਰਾ ਲਗਾਉਂਦੇ ਜ਼ੋਰਾਂ ਸ਼ੋਰਾਂ ਨਾਲ ਵਿਖਾਈ ਦੇ ਰਹੇ ਨੇ ਤੇ ਸ਼ਹਿਰ ਦੀ ਰਜਿੰਦਰਾ ਲੇਕ ਨੇੜੇ ਚੋਰਾਂ ਦੀ ਹਲਚਲ ਕੁਝ ਜ਼ਿਆਦਾ ਹੀ ਨਜ਼ਰ ਆ ਰਹੀ ਹੈ। ਲੇਕ ਦੀ ਖੂਬਸੂਰਤੀ ਨੂੰ ਹੋਰ ਵਧਾਉਣ ਲਈ ਇੱਥੇ ਲੋਹੇ ਦੇ ਖੰਭੇ ਲਗਾਏ ਗਏ ਸਨ, ਪਰ ਇਹਨਾਂ ਖੰਭਿਆਂ ਨੂੰ ਚੋਰ ਰਾਤ ਬਰਾਤੇ ਚੋਰੀ ਕਰ ਰਹੇ ਨੇ। ਜ਼ਮੀਨੀ ਹਕੀਕਤ ਇਹ ਹੈ ਕਿ ਕਈ ਥਾਵਾਂ ਤੇ ਤਾਂ ਚੋਰ ਪੋਲ ਦਾ ਅੱਧਾ ਹਿੱਸਾ ਚੋਰੀ ਕਰਕੇ ਲੈ ਗਏ ਨੇ ਤੇ ਕਈ ਥਾਵਾਂ ਤੇ ਪੂਰੇ ਦਾ ਪੂਰਾ ਪੋਲ ਹੀ ਗਾਇਬ ਕਰ ਦਿੱਤਾ ਗਿਆ ਹੈ। ਚੋਰੀ ਕੀਤੇ ਜਾ ਰਹੇ ਇੱਕ ਖੰਭੇ ਦੀ ਕੀਮਤ ਕਰੀਬ 30,000 ਰੁਪਏ ਦੱਸੀ ਜਾਂਦੀ ਹੈ ਤੇ ਸਵਾਲ ਇਹ ਖੜਾ ਹੁੰਦਾ ਹੈ ਕਿ ਪ੍ਰਸ਼ਾਸਨ ਇਸ ਵੱਲ ਕਿਉਂ ਧਿਆਨ ਨਹੀਂ ਦੇ ਰਿਹਾ, ਉਹ ਵੀ ਉਦੋਂ ਜਦੋਂ ਚੋਰੀਆਂ ਕਚਹਿਰੀਆਂ ਦੇ ਲਾਗੇ ਹੋਣ ਲੱਗ ਜਾਣ। ਵਕੀਲਾਂ ਨੇ ਤਾਂ ਹੋਰ ਵੱਡੇ ਖੁਲਾਸੇ ਕਰਦਿਆਂ ਦੱਸਿਆ ਹੈ ਕਿ ਲਗਾਤਾਰ ਕਚਹਿਰੀਆਂ 'ਚ ਵੀ ਚੋਰੀਆਂ ਹੋ ਰਹੀਆਂ ਨੇ।
ਇਹ ਸਾਡੇ ਪਟਿਆਲਾ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਖੰਭੇ ਜਿਹੜੇ ਲੱਗੇ ਸੀ, ਇਹ ਪਟਿਆਲੇ ਦੀ ਸ਼ਾਨ ਵਧਾਉਣ ਵਾਸਤੇ ਲੱਗੇ ਸੀ। ਇੱਥੇ ਹਾਲਾਤ ਇਹ ਹੈ ਕਿ ਫੁਹਾਰਾ ਚੌਂਕ ਤੱਕ ਕੋਈ ਖੰਭਾ ਲੜਕਦਾ ਹੀ ਨਹੀਂ ਹੈ।
ਕਿੰਨੇ ਕੁ ਮਹਿੰਗੇ ਹੋਣੇ ਇਹ ਪੋਲ ਜਿਹੜੇ ਲੱਗੇ?
ਇਹ ਘੱਟੋ ਘੱਟ ਜੇ ਅਸੀਂ ਘੱਟੋ ਘੱਟ ਐਸਟੀਮੇਟ ਲਾਈਏ ਤਾਂ ਇਹ 25,000 ਤੋਂ ਲੈ ਕੇ 30,000 ਤੱਕ ਦਾ ਇੱਕ ਖੰਭਾ ਹੈ।
ਹੂੰ।
ਰਾਤ ਦੇ ਟਾਈਮ ਬੜਾ ਬੜਾ ਖਤਰਾ ਹੈ, ਕੋਈ ਵੀ ਘੇਰ ਸਕਦਾ ਤੁਹਾਨੂੰ। ਇਹ ਤੋਂ ਏਸੀ ਚੋਰੀ ਹੋ ਗਏ ਚੈਂਬਰ ਚੋਂ।
ਇੱਥੇ ਚੈਂਬਰ 'ਚੋਂ ਵੀ ਏਸੀਆਂ ਚੋਰੀ ਕਰਕੇ ਲੈ ਕੇ ਜਾ ਰਹੇ ਨੇ।
ਹਾਂ ਹਾਂ, ਹਨੇਰੇ ਹੋਣ ਕਰਕੇ ਇਹੀ ਚੱਕਰ ਹੁੰਦਾ ਜੀ ਉਰੇ।
ਪਰ ਇੱਥੇ ਤੇ ਕਹਿੰਦੇ ਪੁਲਿਸ ਦਾ ਨਾਕਾ ਲੱਗਦਾ, ਉਹ ਸਾਹਮਣੇ ਪੁਲਿਸ ਤੇ ਗੱਡੀ ਵੀ ਨਹੀਂ ਆਉਣ ਦਿੰਦੀ ਅੰਦਰ ਨੂੰ।
ਉਹ ਰਾਤ ਹਨੇਰਾ ਇਸੀ ਕਰਕੇ ਕੀਤਾ ਜਾਂਦਾ ਨਾ ਜੀ, ਕੰਮ ਸਾਰੇ ਹਨੇਰੇ 'ਚ ਹੀ ਹੁੰਦੇ ਆ।
ਜੇਕਰ ਸ਼ਹਿਰ ਦੀਆਂ ਕਚਹਿਰੀਆਂ ਸੇਫ ਨਹੀਂ ਰਹਿਣਗੀਆਂ, ਆਸ-ਪਾਸ ਦਾ ਆਲਾ ਦੁਆਲਾ ਸੇਫ ਨਹੀਂ ਰਹੇਗਾ, ਤੇ ਸ਼ਹਿਰ ਦੇ ਜਿਹੜੇ ਸ਼ਹਿਰ 'ਚ ਲੋਕ ਰਹਿ ਰਹੇ ਨੇ ਉਹ ਕਿਵੇਂ ਸੇਫ ਰਹਿਣਗੇ ਜੀ?
ਇਹ ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਤੇ ਸਾਰਾ ਪ੍ਰਸ਼ਾਸਨ ਨੇ ਦੇਖਣਾ, ਸਭ ਉਹਦੀ ਨਕਤ ਲਈ ਹੋ ਰਿਹਾ ਸਾਰਾ ਕੁਝ।
ਉਧਰ ਇਸ ਮਾਮਲੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਚੋਰੀ ਦੀ ਸ਼ਿਕਾਇਤ ਮਿਲੀ ਸੀ, ਜਿਸ ਤੇ ਕਾਰਵਾਈ ਕਰਦਿਆਂ ਇੱਕ ਮੁਲਜ਼ਮ ਨੂੰ ਕਾਬੂ ਕੀਤਾ ਗਿਆ ਹੈ ਅਤੇ ਚੋਰੀ ਕੀਤਾ ਇੱਕ ਖੰਭਾ ਵੀ ਬਰਾਮਦ ਹੋਇਆ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਛੇਤੀ ਹੀ ਬਾਕੀ ਚੋਰਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ।
ਦਰਖਾਸਤ ਮੌਸੂਲ ਹੋਈ ਹੈ PWD ਦੇ ਇੰਜੀਨੀਅਰ SDO ਸਾਹਿਬ ਵੱਲੋਂ। ਉਸ ਤੇ ਨਾਲ ਦੀ ਨਾਲ ਤੁਰੰਤ ਐਕਸ਼ਨ ਲੈਂਦੇ ਹੋਏ ਅਸੀਂ FIR ਦਰਜ ਕਰਕੇ ਆਪਣੀ ਤਫਤੀਸ਼ ਸ਼ੁਰੂ ਕੀਤੀ। ਤਫਤੀਸ਼ ਦੌਰਾਨ ਅਸੀਂ ਉਸ ਦੇ ਵਿੱਚ ਕਾਮਯਾਬ ਹੋਏ, ਇੱਕ ਦੋਸ਼ੀ ਅਰੈਸਟ ਕੀਤਾ ਅਸੀਂ ਤੇ ਨਾਲ ਹੀ ਇੱਕ ਪੋਲ ਦੀ ਬਰਾਮਦਗੀ ਵੀ ਹੋ ਗਈ ਹੈ ਤੇ ਨਾਈਟ ਪੈਟਰੋਲਿੰਗ ਵੀ ਉੱਥੇ 24 ਆਵਰਸ ਕਰ ਦਿੱਤੀ ਗਈ ਹੈ। ਨਾਈਟ ਪੈਟਰੋਲਿੰਗ ਵੀ ਰਾਤ ਨੂੰ ਤੇ ਡੇ ਪੈਟਰੋਲਿੰਗ ਵੀ ਪ੍ਰੋਪਰ ਕਰ ਦਿੱਤੀ ਗਈ ਹੈ ਤੇ ਜਲਦੀ ਤੋਂ ਜਲਦੀ ਇਹ ਸਾਰੀ ਚੀਜ਼ਾਂ ਤੇ ਇਹਨੂੰ ਕੰਟਰੋਲ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰ ਲਿਆ।
ਸੋ ਹਾਲ ਦੀ ਘੜੀ ਤਾਂ ਪੁਲਿਸ ਦਾਅਵਾ ਕਰ ਰਹੀ ਹੈ ਕਿ ਉਸ ਵੱਲੋਂ ਸ਼ਹਿਰ ਵਿੱਚ ਚੋਰੀਆਂ ਰੋਕਣ ਦੇ ਲਈ ਚੌਕਸੀ ਵਧਾ ਦਿੱਤੀ ਗਈ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਵਾਕਿਆ ਹੀ ਪੁਲਿਸ ਇਸ ਵਿੱਚ ਕਾਮਯਾਬ ਹੁੰਦੀ ਹੈ ਜਾਂ ਫਿਰ ਚੋਰ ਇਸੇ ਤਰ੍ਹਾਂ ਸ਼ਾਹੀ ਸ਼ਹਿਰ ਦੀ ਖੂਬਸੂਰਤੀ ਨੂੰ ਖੋਰਾ ਲਗਾਉਂਦੇ ਰਹਿਣਗੇ।
Damanpreet Singh, PTC news, Patiala.